ਜਿਹੜੇ ਲੇਵੇ ਤੋਂ ਤੁਸੀਂ ਐਸਟੀਮੇਟ ਲਾ ਸਕਦੇ, ਜਿਹੜੀ ਮੱਝ ਦੇ ਵਿੱਚ ਬਹੁਤ ਹੀ ਜ਼ਿਆਦਾ ਚੰਗੀ ਆਪਾਂ ਕਹਿ ਸਕਦੇ ਹਾਂ। ਤੁਸੀਂ ਲੇਵੇ ਦੀ ਤੁਸੀਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਪਹੁੰਚੇ ਹੈਗੇ ਅੰਮ੍ਰਿਤਸਰ ਦੇ ਬੱਲਾ ਮੰਡੀ ਦੇ ਵਿੱਚ ਦੋਸਤੋ, ਤੇ ਬਹੁਤ ਹੀ ਜ਼ਿਆਦਾ ਚੰਗੇ ਚੰਗੇ ਤੁਹਾਨੂੰ ਪਸ਼ੂ ਦਿਖਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਜੇ ਆਪਣੀ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ। ਆਜੋ ਆਪਾਂ ਤੁਹਾਨੂੰ ਦਿਖਾਈਏ ਵੱਲਾ ਪਸ਼ੂ ਮੰਡੀ ਦੇ ਡੰਗਰ। ਹਾਂਜੀ ਦੋਸਤੋ, ਅੱਜ ਤੁਹਾਨੂੰ ਇੱਕ ਬੱਲੇ ਮੰਡੀ ਦੇ ਉੱਤੇ ਜਿਹੜੀ ਮੱਝ ਪਹੁੰਚੀ ਹੋਈ ਹੈ, ਬਹੁਤ ਹੀ ਜ਼ਿਆਦਾ ਖੂਬਸੂਰਤ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹੈਗੇ। ਇੱਕ ਵਾਰ ਆਪਾਂ ਤੁਹਾਨੂੰ ਇਹਦਾ ਦਿਖਾ ਦਈਏ ਬਾਡੀ ਬਣਤਰ, ਤੁਸੀਂ ਦੇਖ ਲਓ। ਆਪਾਂ ਵੀਰਾਂ ਨਾਲ ਗੱਲਬਾਤ ਵੀ ਕਰਾਵਾਂਗੇ, ਕੀ ਡਿਟੇਲ ਰਹਿੰਦੀ ਹੈ ਉਹ ਵੀ ਆਪਾਂ ਜਾਣਕਾਰੀ ਲਵਾਂਗੇ। ਤੁਸੀਂ ਪਿੱਠ ਪੁੜੇ ਦੀ ਜਿਹੜੀ ਹੈਗੀ ਹੈ ਮੱਝ ਚੈੱਕ ਕਰ ਲਓ ਇੱਕ ਵਾਰ। ਤੇ ਵੀਰੇ ਤੋਰ ਦੇ ਮਾੜੀ ਜੀ ਮੱਝ, ਤੋਰ ਕੇ ਵੀ ਦਿਖਾ ਦਈਏ ਤੁਹਾਨੂੰ। ਬਹੁਤ ਹੀ ਜ਼ਿਆਦਾ ਮਤਲਬ ਵੀ ਮੇਲੇ ਦੇ ਟੌਪ ਮੱਝ ਦੇ ਵਿੱਚੋਂ ਇਹ ਇੱਕ ਮੱਝ ਆ ਸਕਦੀ ਹੈ। ਜਿਵੇਂ ਆਪਾਂ ਦਿਖਾ ਦਈਏ, ਜਿਹੜੇ ਲੇਵੇ ਤੋਂ ਤੁਸੀਂ ਐਸਟੀਮੇਟ ਲਾ ਸਕਦੇ ਹੋ। ਚੱਡਾ ਜਿਹੜਾ ਮੱਝ ਦਾ ਤੁਸੀਂ ਦੇਖ ਲਓ ਵੀ ਥਣ ਦੀ ਕੁਆਲਿਟੀ ਚੈੱਕ ਕਰ ਲਓ ਦੋਸਤੋ, ਬਹੁਤ ਹੀ ਜ਼ਿਆਦਾ ਆਪਾਂ ਕਹਿ ਦਈਏ ਵੀ ਐਕਸਟਰਾ ਜਿਹੜਾ ਹੈਗਾ ਨਾ ਅਡਰ ਕੁਆਲਿਟੀ ਹੈ, ਤੁਸੀਂ ਇਹ ਦੇਖ ਲਓ। ਆਪਾਂ ਕੋਲੋਂ ਤੁਹਾਨੂੰ ਦਿਖਾ ਦਈਏ ਤੇ ਆਪਾਂ ਕਰਾਉਣੇ ਆ ਬਾਈ ਜੀ ਨਾਲ ਗੱਲਬਾਤ। ਬਹੁਤ ਹੀ ਜ਼ਿਆਦਾ ਚੰਗੇ ਪਿੱਠ ਪੂੜੇ ਵਾਲੀ ਮੱਝ ਹੈਗੀ, ਸਿੰਗਾਂ ਦੀ ਬਣਤਰ, ਜਾਤ ਕੁਆਲਿਟੀ ਹੈ ਜਿਹੜੀ ਮੱਝ ਦੀ ਪੂਰੀ ਇੱਕ ਨੰਬਰ ਮੱਝ ਹੈਗੀ।
ਹਾਂਜੀ,
ਆਪਾਂ ਬਾਈ ਤੋਂ ਡਿਟੇਲ ਲੈਣੇ ਆ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਵੀ ਸਵਾਗਤ ਕਰਦੇ ਹਾਂ ਅਸੀਂ। ਤੇ ਬਾਈ ਜੀ, ਜਿਹੜੀ ਆਪਣੇ ਮੱਝ ਹੈਗੀ ਹਨਾ, ਤੇ ਇਹਦੀ ਕੀ ਡਿਟੇਲ ਹੈਗੀ?
ਹਾਂਜੀ, ਇਹ ਇਸ ਵਾਰ ਤੀਜਾ ਸੂਆ ਸੂਣੀ ਆ।
ਤੀਜਾ ਸੂਆ ਸੂਣਾ ਜੀ।
ਹਾਂਜੀ, ਆਪਾਂ ਦੂਜੇ ਸੂਏ 6 ਦੰਦ ਲੈ ਕੇ ਆਏ ਸੀ, ਜ਼ਿਲ੍ਹਾ ਜੀਂਦ, ਪਿੰਡ ਸੀਸਰ ਤੋਂ।
ਠੀਕ ਹੈ ਜੀ, ਠੀਕ ਹੈ ਜੀ। ਜੀਂਦ ਤੋਂ ਲੈ ਕੇ ਆਏ ਸੀਗੇ, ਹਰਿਆਣੇ ਤੋਂ।
ਹਾਂਜੀ, ਹਰਿਆਣੇ ਤੋਂ। ਹਾਂਜੀ, 23 ਕਿਲੋ ਆਪਾਂ ਦੁੱਧ ਮੱਝ ਦਾ ਦੂਜੇ ਸੂਏ ਚ ਹੋਇਆ,
ਦੂਜੇ ਸੂਏ 23 ਕਿਲੋ ਦੁੱਧ ਚੋਇਆ ਹੋਇਆ ਨਾ ਕਿ ਹਾਂ ਕੰਡੇ ਵਾਲਾ।
ਕੰਡੇ ਵਾਲਾ। ਤੇ ਤੀਸਰੇ ਸੂਏ ਅਰਕਾਂ ਗੱਭਣ ਆ, ਇੱਕ ਦੋ ਦਿਨ ਲੈਂਦੀ ਆ।
ਠੀਕ ਆ, ਠੀਕ ਹੈ ਜੀ, ਠੀਕ ਹੈ, ਤਿਆਰ ਹੈ ਜੀ।
ਹਾਂਜੀ, ਤਿਆਰ ਆ। ਹਾਂਜੀ,
ਤੇ ਹੁਣ ਇਹਦਾ ਮਤਲਬ ਵੀ ਆਪਾਂ ਕੀ ਪ੍ਰਾਈਜ਼ ਰੱਖਤਾ, ਜਿਵੇਂ ਆਪਾਂ ਸਵਾ ਕੇ ਕਿੰਨੇ ਕਿਲੋ ਦੁੱਧ ਤੁਸੀਂ ਤਿਆਰ ਕਰਕੇ ਵੇਚ ਸਕਦੇ ਇਹਨੂੰ?
ਵੇਖੋ ਜੀ, ਜੇ ਹੁਣ ਗੱਭਣ ਦਾ ਮੁੱਲ ਜਿਹੜਾ ਉਹ 4 ਲੱਖ ਰੁਪਈਆ ਆ, ਸੂਣ ਤੋਂ ਬਾਅਦ ਚ ਦੁੱਧ ਤਿਆਰ ਕਰਕੇ ਵੱਖਰਾ ਹੋਊ।
ਠੀਕ ਹੈ ਜੀ, ਵੱਖਰਾ ਮੁੱਲ ਹੋਊਗਾ ਉਹਦਾ, ਮਤਲਬ ਅੱਜ ਦਾ ਜਿਹੜਾ ਮੁੱਲ ਹੈਗਾ ਉਹਦਾ 4 ਲੱਖ।
ਹਾਂਜੀ, ਅੱਜ ਦਾ 4 ਲੱਖ ਰੁਪਈਆ। ਹਾਂਜੀ,
ਠੀਕ ਹੈ ਜੀ। ਤੇ ਆਪਣਾ ਤੁਹਾਡਾ ਨਾਮ ਕੀ ਆ ਗਿਆ ਜੀ?
ਮੇਰਾ ਨਾਮ ਦੀਪ ਸਿੰਘ, ਪਿੰਡ ਤਰਸਿੱਕਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ
ਤੇ ਬਾਈ ਜੀ ਤੁਹਾਡਾ ਇੱਕ ਨੰਬਰ ਜ਼ਰੂਰ ਬੋਲੋ।
ਹਾਂਜੀ, 9816969005, 9815969005।
ਠੀਕ ਹੈ ਵੀਰ ਜੀ।
ਹਾਂਜੀ,
ਲੈ ਵੀ ਦੋਸਤੋ, ਆਪਾਂ ਮੱਝ ਦੀ ਡਿਟੇਲ, ਬਾਈ ਦਾ ਪਿੰਡ, ਨਾਮ, ਫੋਨ ਨੰਬਰ ਤੁਹਾਨੂੰ ਲੈ ਕੇ ਦੇਤਾ ਦੋਸਤੋ। ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਵਾਲੀ ਮੱਝ ਆ, ਤੁਸੀਂ ਦੇਖ ਸਕਦੇ ਹੋ। ਆਪਾਂ ਇੱਕ ਵਾਰ ਫੇਰ ਜਿਹੜੀ ਹੈਗੀ ਆ ਮੱਝ, ਬਾਈ ਜੀ ਇੱਕ ਵਾਰੀ ਹੋਰ ਤੋਰ ਦਿਓ ਮੱਝ ਨੂੰ, ਫਿਰ ਆਪਾਂ ਤੁਹਾਨੂੰ ਇੱਕ ਵਾਰ ਹੋਰ ਤੋਰ ਕੇ ਦਿਖਾਉਣੇ ਹੈਗੇ। ਮੱਝ ਬਹੁਤ ਹੀ ਜ਼ਿਆਦਾ ਚੰਗੀ ਹੈ ਦੋਸਤੋ, ਜੇ ਕਿਸੇ ਨੇ ਵੀਰ ਨੇ ਥਣ ਦੀ ਵੀ ਮੱਝ ਹੈ ਜਿਹੜੀ ਆਪਾਂ ਫੇਰ ਇੱਕ ਵਾਰ ਤੁਹਾਨੂੰ ਚੈੱਕ ਕਰਾ ਦਈਏ, ਬਹੁਤ ਚੰਗੇ ਲੇਵੇ ਵਾਲੀ। ਵੱਡਾ ਜਿਹੜਾ ਹੈਗਾ ਕਹਿੰਦੇ ਆ ਵੀ ਆਪਾਂ ਲੇਵਾ ਮੱਝ ਤੋਂ ਹੁਣ ਤੁਸੀਂ ਦੇਖ ਲਓ ਵੀ ਤੁਰਿਆ ਨਹੀਂ ਜਾਂਦਾ ਦੋਸਤੋ। ਲੰਮੀ ਆਪਾਂ ਤੋਰ ਕੇ ਦਿਖਾਵਾਂਗੇ। ਬਹੁਤ ਹੀ ਜ਼ਿਆਦਾ ਵਧੀਆ ਮੱਝ ਹੈ, ਜਾਤ ਕੁਆਲਿਟੀ ਵਾਲੀ। ਜਿਹੜੇ ਵੀਰ ਕੀ ਹੈ ਵੀ ਚੰਗੇ ਪਸ਼ੂ ਘਰੇ ਰੱਖਣ ਦੇ ਸ਼ੌਕੀਨ ਹੁੰਦੇ ਨੇ, ਉਹਨਾਂ ਵਾਸਤੇ ਇਹ ਵੀਡੀਓ ਲਾਹੇਵੰਦ ਹੋ ਸਕਦੀ ਹੈ। ਤੇ ਆਜੋ ਆਪਾਂ ਅੱਗੇ ਹੋਰ ਕੋਈ ਚੰਗਾ ਪਸ਼ੂ ਜਿਹੜਾ ਬੱਲੇ ਮੰਡੀ ਦੇ ਉੱਤੇ ਆਇਆ ਹੋਇਆ, ਉਹਦੀ ਆਪਾਂ ਕਵਰੇਜ ਕਰਕੇ ਤੁਹਾਨੂੰ ਦਿਖਾਵਾਂਗੇ। ਹਾਂ ਵੀ ਦੋਸਤੋ, ਇੱਕ ਆਪਾਂ ਝੋਟੀ ਹੋਰ ਦਿਖਾਉਣੇ ਆ ਤੁਹਾਨੂੰ ਹਨਾ, ਬਹੁਤ ਹੀ ਜ਼ਿਆਦਾ ਸੋਹਣੇ ਸਿੰਗ ਵਾਲੀ ਝੋਟੀ ਹੈ। ਦੇਖ ਲਓ ਤੁਸੀਂ ਜਾਤ ਕੁਆਲਿਟੀ ਮੂੰਹ ਦੀ ਕਿੰਨੀ ਸੋਹਣੀ ਝੋਟੀ ਹੈਗੀ। ਤੇ ਤੋਰੀ ਵੀਰੇ ਉਧਰ ਨੂੰ ਆਪਾਂ ਤੋਰ ਕੇ ਦਿਖਾਉਣੇ ਆ ਬਾਈ ਨਾਲ, ਫਿਰ ਆਪਾਂ ਗੱਲਬਾਤ ਕਰਾਉਣੇ ਆ ਕੀ ਰਿਕਾਰਡ ਰਹਿੰਦਾ ਝੋਟੀ ਦਾ। ਥਣ ਲੇਵੇ ਦੀ ਹੈ ਜਿਹੜੀ ਦੋਸਤੋ, ਖੁੱਲੇ ਥਣ ਲੇਵੇ ਦੀ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਪਿੱਠ ਪੁੜਾ ਜਿਹੜਾ ਹੈਗਾ ਨਾ, ਜਿਵੇਂ ਆਪਾਂ ਕਹਿ ਦਈਏ ਵੀ ਇੱਕ ਚੰਗਾ ਪਸ਼ੂ ਦੀ ਖੜਨੀ ਤੋਂ ਪਤਾ ਲੱਗ ਜਾਂਦਾ ਵੀ ਹਾਂ ਇਹ ਜਿਹੜੀ ਕੁਆਲਿਟੀ ਹੈਗੀ ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਵਾਲੇ ਪਸ਼ੂ ਜਿਹੜੇ ਬੱਲੇ ਮੰਡੀ ਦੇ ਉੱਤੇ ਪਹੁੰਚੇ ਹੈਗੇ। ਇਸ ਮੱਝ ਦਾ ਕੀ ਰਿਕਾਰਡ ਰਹਿੰਦਾ ਹੈਗਾ ਦੋਸਤੋ, ਲੈਂਦੇ ਆ ਬਾਈ ਤੋਂ ਜਾਣਕਾਰੀ, ਕਿਹੜਾ ਸੂਆ ਸੂਈ ਹੋਈ ਹੈ, ਮਗਰ ਕੀ ਹੈ ਇਹਦੇ, ਤੇ ਕਰਾਉਣੇ ਆ ਆਪਾਂ ਗੱਲਬਾਤ। ਤੁਸੀਂ ਥੱਲੇ ਦੀ ਫੇਰ ਚੈੱਕ ਕਰ ਲਓ ਇੱਕ ਵਾਰ, ਬਹੁਤ ਹੀ ਦੇਖ ਲਓ ਤੁਸੀਂ। ਇੱਧਰ ਵੀ ਆਪਾਂ ਦੂਜੇ ਪਸ਼ੂਆਂ ਦੇ ਉੱਤੇ ਵੀ ਆਪਾਂ ਕੈਮਰਾ ਮਾਰ ਦਈਏ ਕਿ ਕੋਈ ਵੀ ਪਸ਼ੂ ਆ ਜਿਹੜਾ ਮਾੜਾ ਨਹੀਂ ਹੈਗਾ ਦੋਸਤੋ। ਤੇ ਆਜੋ ਆਪਾਂ ਕਰਾਈਏ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਬਾਈ ਜੀ ਤੁਹਾਡਾ?
ਆਪਣਾ ਪਲਵਿੰਦਰ ਸਿੰਘ,
ਕੁਲਵਿੰਦਰ ਸਿੰਘ। ਪਿੰਡ ਕਿਹੜਾ ਆ ਜਾਂਦਾ ਜੀ?
ਪਿੰਡ ਆਪਣਾ ਸਲੇਮਪੁਰ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਵੀਰੇ। ਤੇ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਹੈ ਵੀਰੇ ਹਨਾ, ਕਿੰਨਾ ਦੁੱਧ ਇਹਦੇ ਥੱਲੇ ਤਿਆਰ?
ਹਾਂਜੀ, ਇਹ ਥੱਲੇ ਅੱਜ 16 ਲੀਟਰ ਹਾਜ਼ਰ, ਮਿਹਨਤੀ ਵਾਲਾ।
16 ਲੀਟਰ ਹਾਜ਼ਰ ਹੈ। ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ 10 ਦਿਨ ਦੀ ਸੂਈ ਹੈ।
10 ਦਿਨਾਂ ਦੀ ਸੂਈ ਹੋਈ ਹੈ।
ਹਾਂਜੀ, ਦੁੱਧ ਜ਼ਿਆਦਾ ਹੀ ਮਤਲਬ ਬਾਜ਼ਾਰ ਲੱਗ ਗਏ, ਹੁਣ 2-3 ਬਾਜ਼ਾਰ ਲੱਗ ਗਏ।
ਠੀਕ। ਤੇ 2-3 ਬਾਜ਼ਾਰ ਲਾਗੇ ਘਟ ਚੁੱਕੀ ਆ।
ਹਾਂਜੀ, ਹਾਂ,
ਠੀਕ ਆ। ਤੇ ਆਪਣਾ ਇਹਦਾ ਕੀ ਮਤਲਬ ਇਹ ਹਜੇ ਵਿਕ ਗਈ ਹੈ ਕਿ ਮਤਲਬ ਹਜੇ ਸੇਲ ਹੋਣਾ ਹੈ ਕਿ ਹੋਈ ਨਹੀਂ ਹਜੇ?
ਇਹ ਸੇਲ ਹੋ ਗਈ ਹੈ ਜੀ।
ਸੇਲ ਹੋ ਗਈ।
ਹਾਂਜੀ,
ਠੀਕ ਆ। ਤੇ ਕਿੰਨੇ ਰੁਪਈਆਂ ਦੀ ਸੇਲ ਹੋਈ ਹੈ ਵੀਰੇ?
ਇਹ 5 ਦੀ ਪੂਰੇ ਦੀ ਹੋ ਗਈ।
ਪੂਰੇ 5 ਦੀ।
ਹਾਂਜੀ,
ਠੀਕ ਆ। ਲੈ ਵੀ ਦੋਸਤੋ, ਆਪਾਂ ਸਿਰਫ ਇਹ ਵੀਡੀਓ ਤਾਂ ਹੀ ਬਣਾਈ ਸੀਗੀ ਵੀ ਰੇਟ ਦੀ ਜਾਣਕਾਰੀ ਆਪਾਂ ਤੁਹਾਨੂੰ ਦਵਾਉਣਾ ਚਾਹੁੰਦੇ ਸੀਗੇ। ਇੱਕ ਵਾਰ ਫੇਰ ਦੇਖ ਲਓ ਤੁਸੀਂ ਹਨਾ, ਬਹੁਤ ਹੀ ਜ਼ਿਆਦਾ ਚੰਗੇ ਚੰਗੇ ਜਿਹੜੇ ਪਸ਼ੂ ਆ ਉਹ ਇੱਥੇ ਮੰਡੀ ਦੇ ਉੱਤੇ ਪਹੁੰਚੇ ਹੋਏ ਆ। ਆਜੋ ਆਪਾਂ ਅੱਗੇ ਹੋਰ ਚੱਲਦੇ ਹਾਂ, ਕੋਈ ਹੋਰ ਚੰਗੇ ਪਸ਼ੂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਲੈ ਵੀ ਦੋਸਤੋ, ਆਪਾਂ ਇੱਕ ਹੋਰ ਜਿਹੜੀ ਮੰਡੀ ਦੇ ਉੱਤੇ ਮੱਝ ਆਈ ਹੋਈ ਹੈ, ਵੀਰਾਂ ਨਾਲ ਆਪਾਂ ਗੱਲਬਾਤ ਕਰਾਉਣੇ ਆ ਦੋਸਤੋ। ਸਿੰਗਾਂ ਤੋਂ ਤੁਸੀਂ ਚੈੱਕ ਕਰ ਲਓ ਮੱਝ, ਬਾਕੀ ਤੁਸੀਂ ਦੇਖ ਲਓ ਹਨਾ, ਬਰੀਕੀਆਂ ਮੱਝ ਦੇ ਵਿੱਚ ਪੂਰੀਆਂ ਨੇ। ਕੀ ਡਿਟੇਲ ਰਹਿੰਦੀ ਆ ਮੰਡੀ ਦੇ ਉੱਤੇ ਜਿਹੜੀ ਇਹ ਮੱਝ ਪਹੁੰਚੀ ਹੋਈ ਆ ਹਨਾ। ਬਹੁਤ ਹੀ ਚੰਗੇ ਕੱਦ ਕਾਠ ਵਾਲੀ ਮੱਝ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਵੀਰ ਨਾਲ ਗੱਲਬਾਤ ਕਰਾਉਣੇ ਹੈਗੇ, ਕੀ ਡਿਟੇਲ ਰਹਿੰਦੀ ਆਪਾਂ ਫੇਰ ਤੁਹਾਨੂੰ ਕਨਫਰਮ ਕਰਾਉਣੇ ਹੈਗੇ। ਦੇਖ ਸਕਦੇ ਹੋ ਤੁਸੀਂ ਹਨਾ, ਮੱਝ ਜਿਹੜੀ ਚੰਗੇ ਪਿੱਠ ਪੁੜੇ ਵਾਲੀ ਹੈਗੀ, ਥਣਾਂ ਦੀ ਕੁਆਲਿਟੀ ਵੀ ਜਿਹੜੀ ਉਹ ਵੀ ਬਹੁਤ ਵਧੀਆ ਹੈਗੀ। ਤੇ ਆਜੋ ਆਪਾਂ ਕਰਦੇ ਹਾਂ ਗੱਲ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ?
ਜੀ ਨਾਮ ਸ਼ਮਸ਼ੇਰ ਸਿੰਘ ਜੀ, ਖਾਪੜਖੇੜੀ, ਜ਼ਿਲ੍ਹਾ ਅੰਮ੍ਰਿਤਸਰ
ਠੀਕ ਹੈ, ਪਿੰਡ ਜੀ? ਠੀਕ ਹੈ ਵੀਰੇ। ਤੇ ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈਏ ਵੀਰੇ, ਕਿਹੜੇ ਸੂਏ ਸੂਈ ਹੋਈ ਹੈ ਕਿ ਸੂਣਾ ਇਹਨੇ?
ਜੀ। ਜੀ ਤਾਜ਼ੀ ਸੂਈ ਆ, ਬੋਲਿਓਂ ਖਾਲੀ ਕੀਤੀ ਹੋਈ ਆ, 6 ਦੰਦ ਦਾ।
ਠੀਕ ਹੈ।
ਹਾਂਜੀ
ਤੇ ਕਿੰਨਾ ਕੁ ਦੁੱਧ ਆ ਮਤਲਬ ਬੌਲਾ ਹੁਣ
ਜੀ, ਬੋਲਾ ਤਕਰੀਬਨ ਖਾਲੀ ਕਰਦੇ ਆ 12-13 ਕਿਲੋ ਤਿਆਰ ਹੋਊ, ਦੁੱਧ 20 ਕਿਲੋ ਦੇ ਦੂਗੀ ਮੈਂ ਬਹੁਤ।
ਖਾਲੀ ਕਰ? ਠੀਕ, 20 ਕਿਲੋ ਦੀ ਹੈ ਨਾ।
ਹਾਂਜੀ, ਹੁਣ ਖਾਲੀ ਹੋਈ ਹੈ ਮੱਝ ਬਹੁਤ।
ਠੀਕ ਆ। ਤੇ ਇੱਕ ਨੰਬਰ ਬੋਲ ਦਿਓ ਵੀਰੇ ਤੁਹਾਡਾ।
76588 39310।
ਕਿੰਨਾ ਰੇਟ ਕਰਤਾ ਵੀਰੇ ਆਪਾਂ ਮੱਝ ਦਾ?
ਮੱਝ ਜੀ ਫੋਨ ਤੇ ਦੱਸ ਦਿਆਂਗੇ ਰੇਟ ਜੀ ਮੌਕੇ ਤੇ।
ਫੋਨ ਤੇ।
ਹਾਂਜੀ
ਠੀਕ ਆ। ਵੀ ਮੈਂ ਇਹ ਗੱਲ ਕਹਿਣਾ ਹਨਾ ਵੀ ਦੁੱਧ ਦੀ ਜਿਹੜੀ ਤੁਸੀਂ ਕਹਿ ਰਹੇ ਹੋ 20 ਕਿਲੋ, ਉਹਦੀ ਗਾਰੰਟੀ ਹੋਊਗੀ?
ਹਾਂਜੀ ਜੀ, ਉਹ ਤੇ ਆਪਾਂ
ਵੀ ਬਹੁਤ ਮੈਨੂੰ ਐਂ ਲੱਗਦਾ ਜਿਵੇਂ ਆਪਣੀ ਮੱਝ ਆ ਹਨਾ ਵੀ 15 ਕਿਲੋ ਦੁੱਧ ਦੇ ਦੇ ਬਹੁਤ ਆ, ਮੈਨੂੰ ਐਂ ਲੱਗਦਾ ਜਿਵੇਂ।
ਬਾਕੀ ਜੀ ਬੋਲਿਓ ਖਾਲੀ ਹੈ ਇਸ ਟਾਈਮ ਮੈਂ।
ਠੀਕ ਆ। ਵੀ ਮੈਨੂੰ ਐਂ ਆ ਵੀ 14-15 ਕਿਲੋ ਦੁੱਧ ਵੀ ਬਹੁਤ ਹੋ ਜਾਂਦਾ ਹੈਗਾ।
ਹਾਂਜੀ, ਬਾਕੀ ਜੀ ਨਹੀਂ, ਕੁਆਲਿਟੀ ਆ, ਮੈਂ ਦੁੱਧ ਦੇ ਦੂਗੀ ਜੀ, ਵੱਧ ਦੇ ਦੂਗੀ ਦੁੱਧ
ਅੱਛਾ, ਠੀਕ ਹੈ। ਚਲੋ ਆਏਂ ਆ ਵੀ ਮੈਂ ਤਾਂ ਇਹੀ ਗੱਲ ਕਹਿਣਾ ਹੁੰਦਾ, ਜਿਹੜੀ ਵੀ ਵੀਡੀਓ ਬਣਾ ਗਈ ਹੈ ਨਾ, ਵੀ ਜਿਹੜੀ ਮਤਲਬ ਦੋ ਡੰਗ ਚੋ ਕੇ ਮੌਕੇ ਦੇ ਉੱਤੇ ਤੇ ਕਨਫਰਮ ਕਰਕੇ ਹਨਾ, ਉਹ ਪਸ਼ੂ ਕੋਈ ਵੀ ਵੀਰ ਵੀਡੀਓ ਦੇਖਦਾ ਤਾਂ ਉਹਨੂੰ ਜ਼ਰੂਰੀ ਆ ਦੋ ਡੰਗ ਚੋ ਕੇ।
ਜੀ।
ਤੇ
ਬਾਕੀ ਜੀ ਮੈਂ ਤੁਹਾਨੂੰ ਦੱਸਦਾ, ਇਹ ਆ ਇਸ ਟਾਈਮ ਮੰਡੀ ਦਾ ਕੰਮ ਜੀ।
ਮੰਡੀ ਦਾ ਕੰਮ।
ਮੰਡੀ 'ਚ ਤੁਹਾਨੂੰ ਪਤਾ ਬਾਜ਼ਾਰ ਲੱਗਦੇ ਨੇ, ਮਹੀਂ ਦਾ ਫਰਕ ਪੈਂਦਾ ਵਾ।
ਠੀਕ ਹੈ,
ਬਾਕੀ 15 ਦਿਨੀ 20 ਦਿਨੀ ਮੈਂ ਘਰੇ ਚਵਾ ਦਾਂਗੇ, ਕਿਸੇ ਵੀਰ ਸੱਜਣ ਨੇ ਚੋਣੀ ਹੋਵੇ ਨੰਬਰ ਆਪਣਾ ਆ ਜਾਣਾ ਵਾ, ਕੰਟੈਕਟ ਆ ਜਾਣਾ ਵਾ।
ਠੀਕ ਹੈ, ਠੀਕ ਹੈ,
ਕਿਸੇ ਨੇ ਵੀ ਚੋਣੀ ਹੋਵੇ 20 ਦਿਨੀ ਮੈਂ ਚਵਾ ਦਾਂਗੇ ਘਰੇ ਤੇ ਦੁੱਧ ਤੋਲ ਕੇ ਦੇਵਾਂਗੇ ਜੀ ਜਿੰਨਾ ਬੋਲਿਆ।
ਠੀਕ ਹੈ। ਹਾਂ, ਇਹ ਸਾਰਿਆਂ ਨੂੰ ਵੱਡੀ ਗੱਲ ਆ ਹਨਾ, ਕਿਉਂਕਿ ਪੈਸੇ ਲਾਉਣੇ ਆ ਤਾਂ ਜਿਹੜੇ ਪੈਸੇ ਲਾਉਣੇ ਹੁੰਦੇ ਆ ਜਿਹੜੇ, ਉਹ ਵੀ ਬਹੁਤ ਜ਼ਿਆਦਾ ਔਖੇ ਹੁੰਦੇ ਆ।
ਹਾਂਜੀ ਬਿਲਕੁਲ
ਪਤਾ ਨਹੀਂ ਆਪਾਂ ਸਾਰੇ ਕਿਸਾਨ ਭਰਾ ਹਨਾ ਵੀ ਕਿਵੇਂ ਕੋਈ ਪੇਟ ਨੂੰ ਬੰਨ੍ਹ ਕੇ ਹਨਾ ਪੈਸੇ ਲਾਉਂਦਾ। ਤੇ ਹੋਰ ਕੋਈ ਚੰਗਾ ਜਾਨਵਰ ਵੀਰੇ ਤੁਹਾਡੇ ਕੋਲੇ?
ਬਿਲਕੁਲ ਜੀ, ਬਿਲਕੁਲ ਜੀ, ਸਾਰੇ ਚੰਗੇ ਹੀ ਆ, ਕੋਈ ਤਾਂ ਸੇਲ ਹੋ ਗਏ, ਅੱਧਿਓਂ ਜ਼ਿਆਦਾ ਸੇਲ ਹੋ ਗਏ ਆ ਜੀ।
ਅੱਛਾ, ਅੱਧਿਓਂ ਜ਼ਿਆਦਾ ਸੇਲ ਹੋ ਗਈ।
ਜੀ ਹਾਂਜੀ
ਠੀਕ ਹੈ ਵੀ ਦੋਸਤੋ, ਆਪਾਂ ਅਜੋ ਅੱਗੇ ਆਪਾਂ ਹੋਰ ਕੋਈ ਚੰਗੀ ਜਾਨਵਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ।
ਠੀਕ।
ਇੱਕ ਆਹ ਦੇਖ ਲਓ ਦੋਸਤੋ ਹਨਾ, ਝੋਟੀਆਂ ਖੜੀਆਂ ਨੇ ਜਿਹੜੀਆਂ ਬਹੁਤ ਹੀ ਟੌਪ ਕਲਾਸ ਝੋਟੀਆਂ ਨੇ। ਤੁਸੀਂ ਦੇਖ ਲਓ, ਦੇਖਣ ਵਾਲਿਆਂ ਦੀ ਵੀ ਪਿੱਛੇ ਜਿਹੜੀ ਤਦਾਰ ਹੈ ਜਿਹੜੀ ਪੂਰੀ ਲੱਗੀ ਹੋਈ ਹੈ ਦੋਸਤੋ। ਕੈਮਰਾ ਇੱਕ ਵਾਰ ਆਪਾਂ ਮਾਰ ਕੇ ਦਿਖਾ ਦਈਏ ਤੁਹਾਨੂੰ ਹਨਾ, ਫਿਰ ਦੇਖਦੇ ਹਾਂ ਜੇ ਕੋਈ ਕਰਦੇ ਹਾਂ ਇੱਕ ਅੱਧੀ ਝੋਟੀ ਤੋਰ ਕੇ ਦਿਖਾਉਣ ਦੀ ਕੋਸ਼ਿਸ਼। ਬਾਕੀ ਇਹੀ ਕਹਿ ਸਕਦੇ ਹਾਂ ਵੀ ਝੋਟੀਆਂ ਜਿਹੜੀਆਂ ਚੰਗੇ ਦੁੱਧ ਰਿਕਾਰਡ ਵਾਲੀਆਂ ਝੋਟੀਆਂ ਨੇ, ਤੁਸੀਂ ਦੇਖ ਸਕਦੇ ਹੋ ਸਾਰੀਆਂ ਮੂੰਹ ਮੱਥੇ ਦੀਆਂ ਝੋਟੀਆਂ ਜਿਹੜੀਆਂ ਪੂਰੀਆਂ ਸੋਹਣੀਆਂ ਨੇ। ਮੂਹਰੋਂ ਆਪਾਂ ਕੈਮਰਾ ਮਾਰਤਾ, ਇੱਕ ਵਾਰ ਫੇਰ ਆਪਾਂ ਤੁਹਾਨੂੰ ਉੱਤੋਂ ਕੈਮਰਾ ਮਾਰ ਕੇ ਦਿਖਾ ਦਈਏ। ਤੇ ਸਾਈਡ ਪੋਜ ਆ ਜਿਹੜਾ ਉਹ ਵੀ ਲੈਤਾ, ਤੇ ਆਪਾਂ ਪਿੱਛੋਂ ਵੀ ਦੇਖ ਲਓ ਤੁਸੀਂ ਹਨਾ, ਪਿੱਠ ਪੁੜੇ ਦੀਆਂ ਚੰਗੀਆਂ ਚੰਗੀਆਂ ਝੋਟੀਆਂ ਖੜੀਆਂ ਨੇ। ਅੱਗੇ ਹੋਰ ਦਿਖਾਉਣੇ ਆ ਕੋਈ ਚੰਗੇ ਤੋਂ ਚੰਗਾ ਪਸ਼ੂ ਆਪਾਂ। ਦੋਸਤੋ ਮਾਲਕਾਂ ਨਾਲ ਕਰਾਉਣੇ ਆ ਗੱਲਬਾਤ। ਤੇ ਪਹਿਲਾਂ ਆਪਾਂ ਪਸ਼ੂ ਆ ਜਿਹੜਾ ਇੱਕ ਬਾਈ ਨੂੰ ਤੂੰ ਆਪਾਂ ਆਖਿਆ ਸੀ ਇੱਕ ਝੋਟੀ ਆਪਾਂ ਜਿਹੜੇ ਚੰਗੇ ਦੁੱਧ ਰਿਕਾਰਡ ਵਾਲੇ ਤੋਰ ਕੇ ਦਿਖਾਉਣੇ ਹੈਗੇ, ਕਿੰਨਾ ਦੁੱਧ ਪਾਉਂਦੀ ਆ ਹਨਾ। ਮੈਨੂੰ ਇਹ ਝੋਟੀ ਸਾਰਿਆਂ ਨਾਲ ਝੋਟੀਆਂ ਨਾਲੋਂ ਵਧੀਆ ਚੰਗੀ ਲੱਗੀ ਆ।
ਥਣਾਂ ਦੀ ਕੁਆਲਿਟੀ ਤੁਸੀਂ ਦੇਖ ਲਓ ਹਨਾ, ਥਣ ਜਿਹੜਾ ਹੈਗਾ ਬਹੁਤ ਹੀ ਜ਼ਿਆਦਾ ਚੰਗਾ ਮੁੱਠੀ ਵਾਲਾ, ਜਾਤ ਕੁਆਲਿਟੀ ਜਿਹੜੀ ਮੱਝ ਦੇ ਵਿੱਚ ਬਹੁਤ ਹੀ ਜ਼ਿਆਦਾ ਚੰਗੀ ਆਪਾਂ ਕਹਿ ਸਕਦੇ ਹਾਂ। ਤੁਸੀਂ ਲੇਵੇ ਦੀ ਤੁਸੀਂ ਦੇਖ ਲਓ, ਦੁੱਧ ਮੇਰੇ ਦਿਮਾਗ ਨਾਲ ਹਨਾ ਵੀ 15 16 ਲੀਟਰ 17 ਲੀਟਰ ਦੁੱਧ ਵਾਲੀ ਮੱਝ ਹੈਗੀ। ਦੂਜਾ ਤੀਜਾ ਸੂਆ ਝੋਟੀ ਦਾ ਮੈਨੂੰ ਲੱਗਦਾ।
ਦੂਜਾ ਜੀ, ਦੂਜਾ, ਛੇ ਦੰਦ ਮੂੰਹ ਜੀ।
ਅੱਛਾ, 6 ਦੰਦ ਅੰਕਲ ਦੇ ਕਹਿਣ ਤੋਂ ਦੂਜਾ ਸੂਆ ਝੋਟੀ ਇਹ ਸੂਈ ਹੋਈ ਹੈ ਕਿ ਸੂਣਾ, ਇਹ ਆਪਾਂ ਕਨਫਰਮ ਕਰਦੇ ਹਾਂ।
ਸੂਈ ਹੋਈ ਹੈ ਜੀ।
ਸੂਈ ਹੋਈ ਹੈ ਜੀ, ਠੀਕ ਹੈ
ਹਾਂਜੀ, ਹਫਤੇ ਦੀ ਸੂਈ ਹੋਈ, 15 ਕਿਲੋ ਬੌਲਾ, 20 ਕਿਲੋ ਦੁੱਧ ਹੈਗੀ ਜੀ।
ਠੀਕ ਹੈ। ਮੇਰੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਆਖਿਆ ਸੀ ਹਨਾ ਵੀ 15 ਕਿਲੋ ਦੁੱਧ ਅੰਕਲ ਜੀ ਤਿਆਰ ਆ।
ਹਾਂ, ਬੌਲਾ ਤਿਆਰ ਆ। ਹਫਤੇ ਆ 4 ਦਿਨ ਸੂਈ ਹੈ, 5 ਦਿਨ ਹੋਏ ਸਾਰੇ ਸੂਈ ਨੂੰ।
ਠੀਕ ਹੈ, ਤੁਹਾਡਾ ਨਾਮ ਕੀ ਹੈ ਜੀ?
ਨਾ ਪਿੰਦਰ ਸਿੰਘ ਕਾਲਾ ਜੀ, ਪਿੱਟੇ ਵੱਡ।
ਠੀਕ ਹੈ, ਪਿੰਡ ਕਿਹੜਾ ਆ ਗਿਆ ਜੀ?
ਪਿੱਟੇ ਵੱਡ ਜੀ।
ਪਿੱਟੇਵੱਡ।
ਹਾਂਜੀ
ਠੀਕ ਹੈ ਜੀ। ਤੇ ਅੰਕਲ ਫਿਰ ਇਹ ਜਿਵੇਂ ਆਪਣੇ ਕੋਲ ਜਿਹੜੀ ਹੁਣ ਝੋਟੀ ਤੁਸੀਂ ਫੜੀ ਹੋਈ ਹੱਥ ਦੇ ਵਿੱਚ 20 ਕਿਲੋ ਦੁੱਧ ਦੀ ਹੈਗੀ ਹੈ ਗਾਰੰਟੀ?
ਹਾਂਜੀ, 20 ਕਿਲੋ ਦੀ ਗਾਰੰਟੀ ਹੈ ਜੀ ਇਹਦੀ।
ਠੀਕ ਆ,
ਆ ਚੌਥੇ ਦਿਨ ਦੀ ਸੂਈ ਥੱਲੇ 16 ਕਿਲੋ ਬੌਲਾ ਜੀ।
ਬੌਲਾ ਤਿਆਰ ਆ।
ਹਾਂ,
ਠੀਕ ਆ, ਤੇ ਕਿੰਨਾ ਨੰਬਰ ਆ ਗਿਆ ਜੀ ਤੁਹਾਡਾ? ਮੋਬਾਈਲ ਨੰਬਰ ਕਿੰਨਾ ਜੀ?
9501501818 ਜੀ।
ਠੀਕ ਹੈ ਜੀ। ਤੇ ਸਾਰੇ ਜਿਹੜੇ ਆਪਣੇ ਕੋਲੇ ਜਿਹੜੇ ਆਪਾਂ ਪਹਿਲਾਂ ਦਿਖਾ ਕੇ ਹਟੇ ਆ, ਸਾਰੇ ਤੁਹਾਡੇ ਕੋਲੇ ਜਾਨਵਰ ਜੀ?
ਹਾਂ, ਆਪਣੇ ਕੋਲ 22 ਪਸ਼ੂ ਸੀ ਜੀ।
22 ਪਸ਼ੂ ਸੀਗੇ, 6-7 ਰਹਿ ਗਏ।
ਹਾਂ, ਇਹ 6-7 ਰਹਿ ਗਏ ਜੀ। ਹਾਂਜੀ, ਕੋਈ 5 ਲੱਖ ਦੀ ਵਿਕੀ ਹੈ, ਕੋਈ 4 ਦੀ, 3.5 ਲੱਖ ਮੰਗਦੇ ਜੀ।
ਠੀਕ ਹੈ ਜੀ। ਤੇ ਇਹਦੀ ਕੀ ਕੀਮਤ ਰੱਖਤੀ? 3.5 ਲੱਖ ਰੁਪਏ ਮੰਗਦੇ ਹੋ,
ਹਾਂਜੀ, ਹਾਂ, 20 ਕਿਲੋ ਦੁੱਧ ਚੋ ਕੇ ਦੇਵਾਂਗੇ ਜੀ।
20 ਕਿਲੋ ਦੁੱਧ ਚੋ ਕੇ ਦੇਵੋਗੇ।
ਹਾਂ, ਚੋ ਕੇ ਦੇਵਾਂਗੇ।
ਠੀਕ ਆ। ਲੈ ਵੀ ਦੋਸਤੋ, 20 ਕਿਲੋ ਦੁੱਧ ਦੀ ਅੰਕਲ ਜੀ ਮੈਨੂੰ ਗਾਰੰਟੀ ਆ। ਬਾਕੀ ਦੋ ਟਾਈਮ ਚੋ ਮਤਲਬ ਚੋ ਕੇ ਹਨਾ ਕਨਫਰਮ ਆਪ ਕਰਨਾ ਤੁਸੀਂ। ਮੈਨੂੰ ਇਹ ਵਧੀਆ ਪਸ਼ੂ ਲੱਗਿਆ, ਤੁਹਾਨੂੰ ਤਾਂ ਤੋਰ ਕੇ ਦਿਖਾਇਆ ਬੱਲੇ ਮੰਡੀ ਦੇ ਵਿੱਚ।
6 ਦੰਦ ਝੋਟੀ ਆ ਜੀ।
6 ਦੰਦ ਝੋਟੀ ਅੰਕਲ ਜੀ ਦੇ ਕਹਿਣ ਦੇ ਮੁਤਾਬਕ ਬਹੁਤ ਹੀ ਜ਼ਿਆਦਾ ਚੰਗੇ ਪਿੱਠ ਪੁੜੇ ਵਾਲੀ ਅਡਰ ਕੁਆਲਿਟੀ ਵੀ ਆਪਾਂ ਤੁਹਾਨੂੰ ਚੈੱਕ ਕਰਾਤੀ।
ਹਾਂਜੀ,
ਜਿਹੜੀ ਸਰੀਰਕ ਪੱਖੋਂ ਹੈ ਨਾ ਜਿਹੜੀ, ਉਹ ਵੀ ਬਹੁਤ ਵਧੀਆ ਦੋਸਤੋ। ਆਜੋ ਅੱਗੇ ਹੋਰ ਜਿਹੜੇ ਮੰਡੀ ਦੇ ਉੱਤੇ ਪਸ਼ੂ ਆਏ ਆ, ਆਪਾਂ ਤੁਹਾਨੂੰ ਰੇਟ ਦੀ ਜਾਣਕਾਰੀ ਦਿਵਾਉਣੇ ਆ।
ਆ ਬੰਨ ਓਏ, ਆ ਜਾ।
ਲੈ ਵੀ ਦੋਸਤੋ, ਜਿਹੜੀਆਂ ਆਪਣੇ ਕੋਲੇ ਤੁਹਾਨੂੰ ਸਕਰੀਨ ਤੇ ਮੱਝਾਂ ਦਿਖਾ ਰਹੇ ਆ ਹਨਾ, ਬੱਲਾ ਮੰਡੀ ਦੇ ਉੱਤੇ ਪਹੁੰਚੀਆਂ ਹੋਈਆਂ ਨੇ, ਇਹਨਾਂ ਦੇ ਵਿੱਚੋਂ ਆਪਾਂ ਇੱਕ ਦੋ ਨਗ ਆ ਜਿਹੜੇ ਤੋਰ ਕੇ ਵੀ ਦਿਖਾਵਾਂਗੇ, ਬਾਈ ਨਾਲ ਗੱਲਬਾਤ ਵੀ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਇੱਕ ਬੂਰੀ ਖੜੀ ਆ, ਉਹ ਵੀ ਆਪਾਂ ਤੋਰ ਕੇ ਦਿਖਾਵਾਂਗੇ। ਸਿਲੈਕਟਡ ਜੇ ਪੀਸ ਆ ਜਿਹੜੇ ਵੀਰ ਕੋਲੇ, ਆਪਾਂ ਇੱਕ ਅੱਧੇ ਜਿਹੜੇ ਹੈਗੇ ਉਹ ਤੋਰ ਕੇ ਦਿਖਾਵਾਂਗੇ ਤੇ ਕਰਾਉਣੇ ਆ ਆਪਾਂ ਬਾਈ ਜੀ ਨਾਲ ਗੱਲਬਾਤ। ਪਹਿਲਾਂ ਆਪਾਂ ਪਿੰਡ ਪੁੱਛਦੇ ਆ ਬਾਈ ਜੀ ਦਾ ਕਿਹੜਾ ਹੈਗਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਬਾਈ ਜੀ, ਤੁਹਾਡਾ ਪਿੰਡ ਕਿਹੜਾ ਹੈਗਾ?
ਪਿੰਡ ਬਾਈ ਜੀ ਰਾਮਪੁਰਾ ਵਾ, ਫਤਿਹਗੜ੍ਹ ਚੂੜੀਆਂ ਰੋਡ ਹੈ, ਜ਼ਿਲ੍ਹਾ ਅੰਮ੍ਰਿਤਸਰ ਹੈ।
ਠੀਕ ਆ, ਕੀ ਨਾਮ ਆ ਜੀ ਤੁਹਾਡਾ?
ਪ੍ਰਿੰਸੀਪਲ ਸਿੰਘ।
ਠੀਕ ਹੈ ਜੀ। ਤੇ ਇੱਕ ਤੁਹਾਡਾ ਜਿਹੜਾ ਹੈਗਾ ਫੋਨ ਨੰਬਰ ਬੋਲ ਦਿਓ।
95011 33852।
ਠੀਕ ਆ। ਤੇ ਕਿਹੜੀ ਸਾਨੂੰ ਇੰਨੀਆਂ ਮੱਝਾਂ ਦੇ ਵਿੱਚੋਂ ਵੀ ਕੋਈ ਚੰਗੀ ਮੱਝ ਹੈ ਜਿਹੜੀ, ਕਿਹੜੀ ਤੋਰ ਕੇ ਦਿਖਾ ਰਹੇ ਹੋ ਤੁਸੀਂ?
ਬੱਗੇ ਪਹਿਲੇ ਨੰਬਰ ਵਾਲੀ ਝੋਟੀ ਕੱਢੀ।
ਠੀਕ ਹੈ ਜੀ, ਆਜੋ ਆਜੋ ਦੋਸਤੋ, ਆਪਾਂ ਪਹਿਲੇ ਨੰਬਰ ਵਾਲੀ ਜਿਹੜੀ ਹੈਗੀ ਝੋਟੀ ਤੁਹਾਨੂੰ ਤੋਰ ਕੇ ਦਿਖਾਉਣੇ ਹੈਗੇ। ਕੁਆਲਿਟੀ ਤੁਸੀਂ ਦੋਸਤੋ ਚੈੱਕ ਕਰ ਲਓ, ਅਡਰ ਕੁਆਲਿਟੀ ਦੇਖ ਲਓ ਤੁਸੀਂ ਹਨਾ। ਥਣ ਜਿਹੜਾ ਝੋਟੀ ਦਾ ਉਹ ਵੀ ਇੱਕ ਵੱਖਰਵਾਂ ਜਿਹਾ ਲੱਗਿਆ ਹੋਇਆ ਹੈਗਾ। ਗੈਪ ਹੈ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਹੈਗਾ। ਥੋੜਾ ਜਿਹਾ ਥਣ ਜਿਹੜਾ ਪਤਲਾ ਜ਼ਰੂਰ ਆ, ਪਰ ਪਿੱਠ ਪੁੜੇ ਦੀ ਤੁਸੀਂ ਝੋਟੀ ਨੂੰ ਚੈੱਕ ਕਰ ਲਓ, ਬਹੁਤ ਚੰਗੇ ਪਿੱਠ ਪੁੜੇ ਵਾਲੀ ਝੋਟੀ ਹੈਗੀ।
ਲੈ ਆ, ਲੈ ਲੈ
ਸਿੰਗਾਂ ਦੀ ਜਿਹੜੀ ਕੁਆਲਿਟੀ ਆ ਉਹ ਵੀ ਬਹੁਤ ਵਧੀਆ ਦੋਸਤੋ, ਤੁਸੀਂ ਦੇਖ ਸਕਦੇ ਹੋ। ਬਾਈ ਨਾਲ ਇਹਦੀ ਕਿਹੜਾ ਸੂਆ ਹੈਗਾ ਪੁੱਛ ਦਿਆਂਗੇ। ਹਾਂਜੀ ਬਾਈ ਜੀ, ਕਿਹੜੇ ਸੂਏ ਇਹ ਸੂਈ ਹੋਈ?
ਲਾਰ ਬਾਗੇ ਇੱਧਰ। ਦੂਜਾ ਸੂਆ ਬਾਈ ਜੀ।
ਸੂਈ ਦੂਜਾ ਸੂਆ, ਠੀਕ ਆ।
ਹਾਂਜੀ,
ਤੇ ਕਿੰਨਾ ਦੁੱਧ ਤਿਆਰ ਆ ਹੁਣ?
ਦੁੱਧ ਵੀਰ ਜੀ 16-17 ਕਿਲੋ ਤਿਆਰ ਆ, 20 ਲੀਟਰ ਦੁੱਧ ਦੇ ਦੂਗੀ।
16 20 ਦੀ ਗਾਰੰਟੀ ਦਿੰਦੇ ਹੋ?
ਹਾਂਜੀ, 8 ਦਿਨ ਦੀ ਸੂਈ ਹੈ ਜੀ।
ਠੀਕ ਆ, 8 ਦਿਨਾਂ ਦੀ ਸੂਈ।
ਹਾਂਜੀ ਹਾਂਜੀ,
ਤੇ ਇਹਦੀ ਕਿੰਨਾ ਮੁੱਲ ਕਰਤਾ?
ਮੁੱਲ ਵੀਰ ਜੀ ਇਹਦਾ 3.5 ਲੱਖ ਕਰਦੇ।
3.5 ਲੱਖ।
ਹਾਂਜੀ,
ਦੋਸਤੋ ਬੱਲੇ ਮੰਡੀ ਦੇ ਉੱਤੇ ਜਿਹੜੀ ਇਹ ਝੋਟੀ ਆਈ ਹੋਈ ਹੈ, 3.5 ਲੱਖ ਵੀਰ ਮੁੱਲ ਕਰਦੇ ਹੈਗੇ। ਤੇ ਹੋਰ ਕਿਹੜਾ ਪਸ਼ੂ ਹੈ ਵੀਰੇ ਆਪਣੇ ਕੋਲੇ?
ਆਹ ਵੇਖੋ ਦੋਂਦੀ ਕੱਟੀ ਵੀਰ ਜੀ,
ਦੋਂਦੀ ਕੱਟੀ ਇੱਕ ਵੀਰ ਕੋਲੇ ਆਹ, ਠੀਕ ਆ, ਤਾਜ਼ੀ ਸੂਈ ਹੋਈ ਭਲੂਣ ਕੱਟੀ ਹੈਗੀ ਦੋਸਤੋ।
ਤਾਜ਼ੀ ਸੂਈ ਪਲੂਣ,
ਇਹ ਵੀ ਦੇਖ ਲਓ, ਸਿੰਗਾਂ ਦੀ ਕੁਆਲਿਟੀ ਹੈ ਜਿਹੜੀ, ਲੇਵੇ ਦੀ ਤੁਸੀਂ ਦੇਖ ਸਕਦੇ ਹੋ, ਤੰਗ ਲੇਵਾ ਪੱਟਾਂ ਦੇ ਵਿੱਚ ਆ ਦੋਸਤੋ। ਇਹ ਕਿੰਨੇ ਕੁ ਦਿਨਾਂ ਦੀ ਸੂਈ ਹੈ ਵੀਰੇ?
ਪਲੂਣ ਕੋ ਦੁੱਧ 13-14 ਕਿਲੋ ਤਿਆਰ ਵੀਰ ਜੀ।
ਹੈਂ,
8-10 ਦਿਨ ਦੀ ਸੂਈ ਆ, ਦੁੱਧ 13-14 ਕਿਲੋ ਤਿਆਰ ਆ ਜੀ।
ਠੀਕ ਹੈ, 13-14 ਕਿਲੋ,
ਹਾਂਜੀ, ਦੁੱਧ 15-16 ਕਿਲੋ ਕਰ ਜੂਗੀ ਅਜੇ, ਬਾਜ਼ਾਰ ਬਜ਼ੂਰ ਲੱਗਦੇ ਇੱਥੇ ਮੰਡੀ 'ਚ ਟਕਾਵ ਥਕੂਟ ਹੁੰਦੀ।
ਠੀਕ ਆ। ਲੈ ਜਾਈਏ। ਹਾਂ ਹਾਂ ਹਾਂ, ਨਹੀਂ ਸਹੀ ਗੱਲ ਆ, ਬਾਜ਼ਾਰ ਬਜ਼ੂਰ ਲੱਗਿਆ ਹੁੰਦਾ ਦੁੱਧ ਤੇ ਹੌਲੀ ਹੌਲੀ ਆਉਂਦਾ ਪਸ਼ੂ।
ਹਾਂਜੀ ਹਾਂਜੀ,
ਠੀਕ ਆ, ਇਹਦਾ ਕੀ ਪ੍ਰਾਈਜ਼ ਕਰਤਾ?
2.20 ਭਾਜੀ।
2.20, ਠੀਕ ਆ।
ਹਾਂਜੀ,
ਇੱਕ ਤੁਹਾਡੇ ਕੋਲ ਬੂਰੀ ਮੱਝ ਖੜੀ ਆ, ਉਹ ਵੀ ਆਪਾਂ ਨੂੰ ਤੋਰ ਕੇ,
ਬੂਰੀ ਕੱਢ ਕੇ ਲਿਆਈ ਬਾਗੇ।
ਇੱਕ ਬੂਰੇ ਰੰਗ ਦੇ ਵਿੱਚ ਤੁਹਾਨੂੰ ਆਪਾਂ ਝੋਟੀ ਜਿਹੜੀ ਤੋਰ ਕੇ ਦਿਖਾਉਣੇ ਆ ਦੋਸਤੋ। ਇਹਦੀ ਵੀ ਡਿਟੇਲ ਲੈਣੇ ਹੈਗੇ ਵੀਰ ਤੋਂ। ਬਰੀਕ ਚਮੜੀ ਵਾਲੀ ਹੈਗੀ, ਥਣ ਲੇਵੇ ਦੀ ਤੁਸੀਂ ਆਪ ਦੇਖ ਲਓ। ਤੇ ਬੱਲੇ ਮੰਡੀ ਦੇ ਉੱਤੇ ਜਿਹੜੇ ਇਹ ਪਸ਼ੂ ਆ ਪਹੁੰਚੇ ਹੋਏ ਹੈਗੇ।
ਰੁਕ ਜਾ ਰੁਕ ਜਾ।
ਤੇ ਬਾਈ ਇਹਦੀ ਕਿਵੇਂ ਕੀ ਡਿਟੇਲ ਹੈ ਇਹਦੀ, ਕਿੰਨਵਾਂ ਸੂਆ?
ਇਹ ਦੂਜਾ ਸੂਆ ਵੀਰ ਜੀ, 15 ਕਿਲੋ ਦੁੱਧ ਤਿਆਰ ਹੈ ਜੀ, 10 ਦਿਨ ਦੀ ਸੂਈ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਰੇਟ ਇਹਦਾ ਵੀਰ ਜੀ 1.40।
ਤੇ ਰੇਟ 1.40, ਠੀਕ ਹੈ।
ਹਾਂਜੀ ਵੀਰ ਜੀ, ਮੁੱਲ ਕਰਨਾ ਪੈਂਦਾ ਵਾ, ਬਾਕੀ ਫੋਨ ਤੇ ਮੌਕੇ ਤੇ ਵੱਧ ਘੱਟ ਹੋ ਜਾਊਗਾ। ਜਦੋਂ ਸੌਦਾ ਕਰਨ ਲੱਗਿਆ ਮੌਕੇ ਤੇ ਵੱਧ ਘੱਟ ਹੋ ਜਾਊਗਾ।
ਹਾਂ, ਮੈਂ ਵੀ ਇਹੀ ਗੱਲ ਕਹਿਣਾ ਚਾਹੁੰਦਾ ਗਾ ਵੀ ਮੌਕੇ ਤੇ ਹੋ ਜਾਂਦਾ, ਪਰ ਵੀ ਰੇਟ ਇੱਕ ਵਾਰ ਮੰਡੀ ਦੇ ਉੱਤੇ ਜਿਹੜਾ ਹੈਗਾ ਹਨਾ ਕਰਨਾ ਪੈਂਦਾ ਗਾ।
ਹਾਂਜੀ,
ਠੀਕ ਆ ਦੋਸਤੋ, ਅੱਗੇ ਆਪਾਂ ਹੋਰ ਵੀ ਕਿਸੇ ਵੀਰ ਦੀ ਵੀਡੀਓ ਦਿਖਾਉਣੇ ਹੈਗੇ।
ਆਹ ਝੋਟੀ ਵੇਖੋ, ਅੱਜ।
ਹਾਂਜੀ ਦੋਸਤੋ, ਆਪਾਂ ਇੱਕ ਹੋਰ ਤੁਹਾਨੂੰ ਝੋਟੀ ਦਿਖਾ ਰਹੇ ਹੈਗੇ। ਤੋਰ ਦੇ ਵੀਰੇ ਲੰਮੀ ਮਾੜੀ ਜੀ, ਫਿਰ ਆਪਾਂ ਲੈ ਕੇ ਦਿੰਨੇ ਹਾਂ ਡਿਟੇਲ ਦੋਸਤੋ। ਪੈਰਾਂ ਤੋਂ ਜਿਹੜੀ ਹੈਗੀ ਹੈ, ਚਾਰੇ ਪੈਰ ਚਿੱਟੇ, ਪੂਛ ਚਿੱਟੀ ਹੈਗੀ। ਤੇ ਦੋਸਤੋ ਮੱਥੇ ਦੇ ਵਿੱਚ ਹੈ ਜਿਹੜਾ ਝੋਟੀ ਦੇ ਉਹ ਵੀ ਚਿੱਟਾ ਹੈਗਾ। ਤੇ ਸਿੰਗਾਂ ਦੀ ਜਿਹੜੀ ਬਹੁਤ ਸੋਹਣੀ ਮੋੜ ਦਾ ਵੀਰੇ, ਗੋਲ ਸਿੰਗ ਆ ਦੋਸਤੋ। ਅੱਖਾਂ ਜਿਹੜੀਆਂ ਹੈਗੀਆਂ ਇਹਦੀਆਂ ਕਾਲੀਆਂ ਨੇ ਦੋਨੇ, ਜਿਹੜੀਆਂ ਚਿੱਟੀਆਂ ਅੱਖਾਂ ਨਹੀਂ ਹੈਗੀਆਂ ਦੋਸਤੋ, ਤੁਸੀਂ ਦੇਖ ਲਓ। ਤੇ ਬਾਈ ਤੋਂ ਆਪਾਂ ਡਿਟੇਲ ਲੈ ਕੇ ਦਿੰਨੇ ਆ ਕਿੰਨੇ ਕੁ ਦਿਨਾਂ ਦੀ ਸੂਈ ਹੋਈ ਹੈ। ਤੇ ਆਜੋ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਖੜਾ ਲਓ ਮਾੜਾ ਜਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ ਆਪਣਾ ਪਹਿਲਾਂ ਤਾਂ ਤੁਸੀਂ ਨਾਮ ਦੱਸੋ ਜੀ, ਨਾਮ ਕੀ ਹੈ ਤੁਹਾਡਾ?
ਨਾਮ ਹੈਗਾ ਸਰਦਾਰ ਸੰਦੀਪ ਸਿੰਘ, ਪਿੰਡ ਭੋਜੀਆਂ।
ਠੀਕ ਹੈ, ਪਿੰਡ ਜੀ ਭੋਜੀਆਂ, ਜ਼ਿਲ੍ਹਾ ਕਿਹੜਾ ਆ ਜਾਂਦਾ ਜੀ ਆਪਾਂ ਨੂੰ?
ਭੋਜੀਆਂ ਭੋਜੀਆਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਠੀਕ ਹੈ ਜੀ। ਤੇ ਇਹਦੀ ਕੀ ਡਿਟੇਲ ਹੈ ਜੀ ਜਿਹੜੀ ਆਪਣੀ ਝੋਟੀ ਹੈਗੀ, ਕਿਹੜਾ ਸੂਆ, ਪਹਿਲਾ ਕਿ ਦੂਜਾ?
ਸੇਲ ਵੀਰ ਜੀ ਸੂਆ ਹੈਗਾ ਪਹਿਲਾ।
ਠੀਕ ਹੈ ਜੀ, ਦੋ ਦੰਦ ਹੈ ਜੀ।
ਹਾਂ, ਦੰਦ ਦੋ ਹੈਗੇ ਜੀ। ਹਾਂਜੀ, ਦੁੱਧ ਬੋਲਾ ਇਸ ਟਾਈਮ 4 ਦਿਨ ਦੀ ਸੂਈ, ਉਹ ਬੱਚਾ ਦਿਖਾ ਦਿਓ।
ਠੀਕ ਹੈ, ਠੀਕ ਹੈ ਜੀ।
ਹਾਂ, ਨੀਲੀ ਦਾ ਕੱਟਾ ਹੈਗਾ ਜੀ।
ਉਹ ਬੱਚਾ ਖੜਾ, ਠੀਕ ਹੈ, ਨੀਲੀ ਦਾ ਕੱਟਾ ਹੈਗਾ।
ਠੀਕ ਹੈ ਜੀ।
ਠੀਕ ਹੈ ਜੀ,
ਦੁੱਧ ਇਸ ਟਾਈਮ ਬੋਲਾ ਹੈਗਾ 12 ਕਿਲੋ, 15 ਕਿਲੋ ਦੀ ਦੁੱਧ ਦੀ ਗਰੰਟੀ ਹੈ ਜੀ ਪਹਿਲਾਂ ਦੀ।
ਚਵਾ ਕੇ ਦੇ ਸਕਦੇ ਹੋ।
ਹਾਂ, ਚਵਾ ਕੇ ਦਾਂਗੇ ਵੀਰ ਜੀ।
ਠੀਕ ਆ। ਤੇ ਕੀ ਇਹਦਾ ਆਪਾਂ ਦੇਣ ਲੈਣ ਦਾ ਰੇਟ ਕਿੰਨਾ ਕੀਤਾ ਜੀ?
ਦੇ ਦਾਂਗੇ ਯਾਰ, 1.25 ਡਨ ਕਰ ਦਾਂਗੇ।
ਅੱਛਾ, 1.25 ਦੀ, ਠੀਕ ਹੈ।
ਹਾਂ, ਡਨ ਕਰਾਂਗੇ, ਡਨ।
ਠੀਕ ਹੈ ਜੀ। ਤੇ ਤੁਹਾਡਾ ਨੰਬਰ ਕਿੰਨਾ ਜੀ?
ਨੰਬਰ ਹੈ 9878083290।
ਠੀਕ ਹੈ। ਲੈ ਵੀ ਦੋਸਤੋ, ਆ ਆਪਾਂ ਲੇਵੇ ਦੀ ਇੱਕ ਵਾਰ ਤੁਹਾਨੂੰ ਫੇਰ ਦਿਖਾ ਦਈਏ ਝੋਟੀ। ਥਣ ਜਿਹੜਾ ਉਹ ਵੀ ਤੁਸੀਂ ਚੈੱਕ ਕਰ ਲਓ, ਲੇਵਾ ਦੇਖ ਲਓ, ਮਗਰਲੀ ਸਾਈਡ ਦੇਖ ਲਓ। ਤੇ ਜੇ ਕਿਸੇ ਵੀਰ ਨੂੰ ਪਸੰਦ ਹੋਵੇ ਤਾਂ ਵੀਰ ਤੋਂ ਦੋ ਡੰਗਾਂ ਦੀ ਚਵਾਈ ਕਰਕੇ ਕਨਫਰਮ ਕਰਕੇ ਡਿਟੇਲ ਉਹ ਲੈ ਸਕਦਾ।
ਤੋਰ ਲਾ।
ਠੀਕ ਹੈ ਦੋਸਤੋ, ਅਜੋ ਆਪਾਂ ਅੱਗੇ ਹੋਰ ਜਾਨਵਰ ਦਿਖਾਉਣੇ। ਹਾਂਜੀ ਦੋਸਤੋ, ਇਹ ਸੀਗੀ ਆਪਣੀ ਅੱਜ ਦੀ ਵੀਡੀਓ ਜਿਹੜੀ ਬੱਲਾ ਮੰਡੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ। ਆਸ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਅੱਗੇ ਆਪਾਂ ਹੋਰ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਘਰਾਂ ਦੇ ਵਿੱਚੋਂ, ਚੰਗੀਆਂ ਮੰਡੀਆਂ ਦੀਆਂ ਵਿੱਚੋਂ ਰੇਟ ਤੇ ਤੁਹਾਨੂੰ ਕਨਫਰਮ ਕਰਾਉਂਦੇ ਰਹਾਂਗੇ। ਜਿੰਨੇ ਵੀਰ ਆਪਣੀ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਨੇ, ਲਾਈਕ ਕਮੈਂਟ ਕਰਦੇ ਹੁੰਦੇ ਨੇ, ਉਹਨਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਦੋਸਤੋ। ਜਲਦ ਆਪਾਂ ਹੋਰ ਕਿਸੇ ਨਵੀਂ ਵੀਡੀਓ ਦੇ ਵਿੱਚ ਮਿਲਦੇ ਹਾਂ। ਸ਼ੁਕਰੀਆ।